ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਖਡੂਰ ਸਾਹਿਬ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਆ। ਤੁਹਾਨੂੰ ਪਤਾ ਬਾਈ ਸਾਰਾ ਮਾਲ ਹੀ ਰਾਜਸਥਾਨ ਤੇ ਹਰਿਆਣਾ ਲੈ ਕੇ ਆਉਂਦੇ ਆ। ਵੀਡੀਓ ਤਾਂ ਹੀ ਲੇਟ ਹੋ ਜਾਂਦੀ ਆ ਕਿਉਂਕਿ ਇਹਨਾਂ ਦਾ ਮਾਲ ਤੁਹਾਨੂੰ ਪਤਾ ਦੂਰੋਂ ਆਉਂਦਾ, ਫਿਰ ਅਕਸਰ ਟਾਈਮ ਤਾਂ ਲੱਗਦਾ ਹੀ ਆ। ਬਾਕੀ ਕੁਛ ਅੱਡਾ ਵਾ ਕਿ ਤੁਹਾਨੂੰ ਪਤਾ ਮਾਲ ਆਈ ਜਾਈ ਹੁੰਦੀ ਰਹਿੰਦੀ ਆ। ਤੇ ਅੱਜ ਵੀ ਉਹ ਚਾਰ ਪੰਜ ਲੈ ਬਾਈ ਝੋਟੀਆਂ, ਪਰ ਝੋਟੀਆਂ ਕਾਹਦੀ ਇੱਕ ਭੁੱਖ ਲਹਿੰਦੀ ਹੈ ਵੇਖ ਕੇ ਝੋਟੀਆਂ ਨੂੰ। ਤੇ ਆ ਜਾਓ ਆਪਾਂ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਦੀਪ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਜੋ ਬਾਈ ਜੀ?
ਵਾਹ ਵਧੀਆ ਬਾਈ ਜੀ, ਹੋਰ ਸੁਣਾਓ?
ਹੋਰ ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ।
ਮੌਜਾਂ ਲੱਗੀਆਂ?
ਹਾਂਜੀ ਹਾਂਜੀ, ਮਹਾਰਾਜ ਦੀ ਮਿਹਰ ਹੈ ਜੀ।
ਚਲੋ ਇੱਕ ਤਾਂ ਵੈਸੇ ਅੱਡਾ ਤੁਹਾਡਾ, ਇੱਕ ਵੀਡੀਓ ਤੇ ਲੇਟ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਵੀਡੀਓ ਹੋ ਗਈ ਜੀ ਲੇਟ ਐ ਕਿ 3 ਮਹੀਨੇ ਹੋ ਚੱਲੇ ਚਾਰ, ਤੇ ਮਾਲ ਵੇਚਿਆ ਬਹੁਤ ਜ਼ਿਆਦਾ ਹੈ।
3 ਮਹੀਨੇ ਹੋ ਗਏ ਚਲੋ। ਹਾਂਜੀ ਹਾਂਜੀ ਹਾਂਜੀ।
ਮਹੀਨੇ ਦੇ 30 30 40 40 ਮਹੀਆਂ ਵੇਚਤੀਆਂ, ਪਰ ਵਿਕੀ ਉਦਾਂ ਹੀ ਜਾਂਦੀਆਂ।
ਚਲੋ ਚਲੋ, ਕੋਈ ਅੱਡਾ ਨਾ ਫਿਰ।
ਉੱਗੋਂ ਮੌਕਾ ਨਹੀਂ ਦਿੰਦਾ ਅਗਲਾ ਪਾਉਣ ਦਾ, ਉਸੇ ਵੇਲੇ ਮੱਝਾਂ ਲਾਈ ਦੀਆਂ, ਲਾਉਂਦਿਆਂ ਸਾਰੀ ਪੰਜ ਛੇ ਮੱਝਾਂ ਵਿੱਚੋਂ ਵਿਕ ਜਾਂਦੀਆਂ।
ਦੇਖੋ ਬਾਈ ਜੀ ਅੱਡਾ ਇੱਥੇ ਆਣਾ ਹੀ ਆਣਾ।
ਤੇ ਸਾਰੀਆਂ ਮਾਲ ਹਰਿਆਣੇ ਤੋਂ ਲਿਆਉਣ ਡਏ ਆ, ਵਧੀਆ ਵਧੀਆ ਮੱਝਾਂ।
ਠੀਕ ਆ, ਵਧੀਆ ਝੋਟੇ ਲੈ ਕੇ ਵਾਹ ਯਾਰ।
ਹਾਂ, ਚਾਰ ਝੋਟੀਆਂ ਛੇ ਮੱਝਾਂ ਹੀ, ਰਾਤੀ ਦੋ ਮੱਝਾਂ ਵਿਕੀਆਂ, ਤਿੰਨ ਚਾਰ ਪਰਸੋਂ ਵਿਕੀਆਂ, ਤੇ 10 ਮੱਝਾਂ ਆਈਆਂ ਤੇ 10 ਚੋਂ ਹੁਣ ਚਾਰ ਹੈਗੀਆਂ।
ਬਾਕੀ ਠੀਕ ਆ, ਚਲੋ ਠੀਕ ਆ।
ਆਹ ਝੋਟੀ ਰਾਤ ਦੀ ਸੂਈ ਆ ਕੱਲ ਦੀ ਜੀ।
ਅੱਛਾ, ਸੂਆ ਬਾਈ ਜੀ ਇਹ ਦੋ ਦੰਦ ਪਹਿਲਾ ਸੂਆ ਜੀ।
ਇਹ ਪਹਿਲਾ ਦੋ ਦੰਦ ਮੂੰਹੋਂ ਜੀ। ਹਾਂਜੀ ਹਾਂਜੀ।
ਤੇ ਆਹ ਦੇਖੋ ਥਾਂ ਵਾ, ਹਾਲੇ ਥੋੜੀ ਭਲਾ ਭਲਾ ਹੈਗੀਆਂ ਵਾ ਜੇ, ਪਰ ਝੋਟੀ ਕਾਦੀ ਨਹੀਂ।
ਪਾਉਣੀ ਤੇ ਨਹੀਂ ਹੁਣ ਮੈਂ ਚੱਲ ਵਿੱਚ ਪਾ ਦੇ ਸਵੇਰ ਦੀ ਭਲਾ ਜੀ ਅਜੇ ਬਿਲਕੁਲ। ਆ ਵੇਖੋ ਜੀ, ਐਦਾਂ ਥੱਲੇ ਬਹਿ ਜਾਓ, ਥੋੜੀ ਭਾਲਿਆ ਚਵਾਈ ਚੁਈ ਦੀ ਬਹੁਤ ਚੰਗੀ ਕੱਟੀ ਆਵੇ ਬਿਲਕੁਲ ਜੀ, ਤਾਜ਼ਾ ਜੇ ਬੱਚਾ ਕੱਟੀ ਆ, ਕੱਟਾ ਜੀ ਮਗਰੇ ਦੇ ਕੱਟਾ।
ਹਾਂਜੀ, ਆ ਬੱਚਾ ਜੀ ਕੱਟੀ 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 ਕੱਟਾ। ਖੋਲੋ ਬਾਈ ਜੀ ਫਿਰ। ਲਓ ਜੀ ਵੇਖਾਂ,
ਪਾਉਣੀ ਤੇ ਨਹੀਂ ਇਹ, ਹੁਣ ਮੈਂ ਸੋਚਿਆ ਵੀ ਚੱਲ ਆਏ ਤੁਸੀਂ ਵਿੱਚ ਆਪੇ ਨਾ ਉਹ ਦੂਜੀ ਵੀਡੀਓ ਤੋਂ ਵਿਕ ਜੂਗੀ।
ਜਾਣ ਦੋ ਜਾਣ ਦੋ, ਕੋਈ ਪਾਓ ਜਿਹੜਾ।
ਤੇ ਦੁੱਧ ਦਊ 16 ਕਿਲੋ ਕੱਟੀ ਪਹਿਲਾਂ
ਵਾਹ, ਮੈਂ ਕਿਹਾ ਨਸਲ ਵੇਖੇ ਝੋਟੀ ਦੀ ਕਿੰਨੀ ਆ ਤੇ ਲੰਮੀ ਤੁਰ ਮੇਰਾ ਵੀਰ, ਇਹਨੂੰ ਤੂੰ ਫਿਰ ਰੱਖਿਆ ਜੀ।
ਪਿਓਰ ਮੋਹਰਾ ਦੀ ਪੂਛ ਦੇ ਵਿੱਚ ਵੀ ਇੱਕ ਵਾਲ ਨਹੀਂ ਚਿੱਟਾ ਕਿਤੇ।
ਵਾਹ ਠੀਕ ਆ। ਆ ਵੇਖ, ਪਰ ਇੱਕ ਗੱਲ ਬਾਈ ਜੀ, ਸੰਭਾਲ ਪੱਖੋਂ ਨਹੀਂ ਕੋਈ ਕਸਰ ਛੱਡੀ ਹੈ, ਸੰਭਾਲ ਪਾਸੋਂ ਨਹੀਂ।
ਹਾਂ, ਸਮਾਲ ਆ ਹਰਿਆਣੇ ਦੀਆਂ ਮੱਝਾਂ ਵਾ ਉਧਰ ਹਿਸਾਰ ਦੀਆਂ ਆ ਦਿੰਦੇ ਆ ਕੱਟੀਆਂ ਪਾਲੀਆਂ। ਆ ਜੋ ਪੂਰੀ ਖਾਲੀ ਹੋਈ ਗੱਲ ਦੀ ਬੋਲੇ ਤੇ
ਦੇਖੋ ਜੀ ਇਹਦਾ, ਵਾਹ ਠੀਕ ਆ।
ਇੱਕ ਬੂੰਦ ਵੀ ਥੱਲੇ ਨਹੀਂ ਹੈਗੀ। ਇਹ ਪਾਉਣੀ ਤੇ ਨਹੀਂ, ਹੁਣ ਮੈਂ ਸੋਚਿਆ ਚੱਲ ਵੀਡੀਓ ਤੇ ਪਾ ਦਿੰਦੇ ਆ।
ਆ ਜਾਓ ਆ ਜਾਓ ਆ ਜਾਓ, ਮੂੰਹ ਮਾ ਦਿਖਾਓ ਚੰਗੇ ਦਾ ਕਰੇ।
ਹਾਂ,
ਬਸ ਠੀਕ ਆ, ਲੈ ਚੱਲੋ।
ਠੰਡੀ ਭਾਵੇਂ ਇੱਥੇ ਛੱਡ ਕੇ ਇੱਦਾਂ ਹੀ ਥੱਲੇ ਬਹਿ ਜਾਓ।
ਨਹੀਂ ਨਹੀਂ, ਚੰਗੀ ਭਲੀ ਪੂਰੀ ਝੋਟੀ ਬਾਈ ਜੀ, ਦੱਸੋ।
ਬੜੀ ਜ਼ਿਆਦਾ ਵੱਡੀ ਹੈ ਜੀ, ਪੂਰੀ ਐਡ
ਹਾਂ, ਹੁਣ ਤੂੰ ਇਹ ਲੱਗਦਾ ਨਾ ਖੁਰਾਕਾਂ ਖਾਧੀਆਂ ਦਾ ਪਤਾ ਲੱਗਦਾ।
ਇਹ ਤੋਂ ਪਰੇ ਮੈਂ ਖੁਰਾਕਾਂ ਖਾਧੀਆਂ। ਆ ਜੋ ਹਰਿਆਣਾ ਆ ਦਿੰਦੇ ਇੱਥੇ ਹੁਣ ਸਾਰੇ ਹਰਿਆਣਾ ਹਰਿਆਣਾ ਕਰੀ ਜਾਂਦੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਪਤਾ ਲੱਗ ਜਾਂਦਾ ਪਸ਼ੂ।
ਫੇਰ ਠੰਡੀ ਧੀਰੀ ਕੋਈ ਗੱਲ ਨਹੀਂ, ਇਦਾਂ ਥੱਲੇ ਬਹਿ ਜਾਓ, ਕਿਤੇ ਔਲ ਨਹੀਂ ਇੱਕ ਦਿਨ ਵੀ ਕੀਤੀ ਕੱਟੀ ਨੇ, ਇੱਕ ਡੰਗ ਵੀ ਔਲ ਨਹੀਂ ਕੀਤੀ ਕਿਤੇ।
ਹਾਂ ਹਾਂ ਹਾਂ,
ਵੇਖੋ ਜਵਾਬ ਪਹਿਲਣ ਦਾ ਕੁੜੀ ਹੈ, ਪੂਰੀ ਖਾਲੀ ਹੋਈ ਜੋ ਥੱਲੇ।
ਠੀਕ ਹੈ ਠੀਕ ਹੈ,
ਤੇ ਅਜੇ ਵੇ ਪਾਉਣੀ ਦੀ ਨਹੀਂ, ਮੈਂ ਚੱਲ ਚਵਾ ਦਿੰਦੇ ਆ ਵਿੱਚੋਂ
ਚਲੋ ਆ ਜਾਓ ਜੀ। ਥੋੜੇ ਭਲਾ ਭਲਾ ਹਨਾ।
ਭਲਾ ਅਜੇ ਥੋੜੀ ਜਿਹੀ ਇੱਦਾਂ ਥੱਲੇ ਬਹਿ ਜਾਓ, ਬੱਚਾ ਵੀ ਛੱਡਣ ਦੀ ਲੋੜ ਨਹੀਂ ਜੀ।
ਹਾਂਜੀ ਬੋਲੋ।
ਵੇਖੋ ਜੀ, ਮੁੱਲ ਤੇ ਮੈਂ ਜੇ ਪਾਉਂਦਾ ਨਹੀਂ ਹੈ ਇਹਦਾ।
ਹਾਂਜੀ।
ਹੁਣ ਚਲੋ ਤੁਸੀਂ ਆਨੇ ਪਾ ਦੇ, ਮੁੱਲ ਤੇ ਇਹਦਾ 1.5 ਲੱਖ ਰੁਪਈਆ ਜਿਹੜਾ ਉਹਦਾ।
ਹੂੰ
ਤੇ ਜੇ ਅੱਜ ਕੋਈ ਇਦਾਂ ਮੰਗੂਗਾ, ਭਾਵੇਂ ਇਹਦੇ ਥੱਲੇ ਹੁਣ 8 ਲਾ ਲਓ, 9 ਲਾ ਲਓ, 7 ਲਾ ਲਓ, ਇਹ ਹੁਣ 1.35 ਦੀ ਜਿਹੜੀ ਬਿਲਕੁਲ ਜੈਸਾ ਨਹੀਂ, ਉਹਦੇ 'ਚ 1 ਰੁਪਈਆ ਵੀ ਨਹੀਂ ਜੋ ਮੈਂ ਛੱਡਣਾ ਮੁੱਲ।
ਹੂੰ ਹਾਂ ਨਹੀਂ,
ਜੀ ਕਰਦਾ ਕੋਈ ਲੈ ਲੈ, ਜੀ ਕਰਦਾ ਨਾ।
ਠੀਕ ਆ। ਚਲੋ ਆਹ ਜੀ।
ਆਹ ਦੂਜਾ ਸੂਆ ਝੋਟੀ ਜੋ ਜੀ, ਛੇ ਦੰਦ ਮੂੰਹੋਂ ਜੋ, ਪੰਜਾਂ ਛਿਆਂ ਦਿਨਾਂ ਦੀ ਇਹ ਸੂਈ ਹੈ।
ਸਿਰਾ ਹੀ ਹੈ ਬਾਈ ਜੀ।
ਹਾਂ, 11 ਕਿਲੋ ਕੱਟੀ ਥੱਲੇ ਦੁੱਧ ਜੋ ਜੀ ਹੁਣ।
ਖੋਲੋ। ਲਓ ਜੀ, ਇਹ ਵੀ ਜੈਡ ਬਲੈਕ ਹੀ ਝੋਟੀ।
ਜੈਡ ਬਲੈਕ।
ਇਹ ਆ ਦੇਖ।
ਪੂੰਛ ਚਿੱਟਾ ਹੋਵੇ ਤੇ ਕਿਤੇ ਕੱਢ ਕੇ ਵਿਖਾ ਦਿਓ।
ਨਹੀਂ, ਠੀਕ ਆ।
ਪਿਓਰ ਹਰਿਆਣੇ ਦੀਆਂ।
ਹਰਿਆਣੇ ਦੀ ਝੋਟੀਆਂ। ਤੇ ਆ ਵੇਖੋ, ਲੇਵਾ ਲੂਆ ਵੇਖੋ ਕਰਾਂ ਦੀ। ਅੱਤ ਕਰਾਈ ਬਈ ਇਹਦੀ ਅੱਤ।
ਚਲੋ ਵੀਡੀਓ ਤੇ ਆਪਣੀ ਲੇਟ ਹੋਈ, ਆਪਾਂ ਇਹ ਵੀ
ਵਾਹ। ਐ ਨਿੱਕਾ ਸਿੰਗ ਹੈ, ਛੋਟਾ ਸਿੰਗ।
ਬਿਲਕੁਲ ਛੋਟਾ, ਐ ਕੱਟੀ ਦੀ ਧੌਣ ਵੇਖ ਕਰੀ, ਮੂੰਹ ਬੂਥੀ ਵੇਖ।
ਨਸਲ ਆ ਬਾਈ ਜੀ ਪੂਰੀ।
ਆਹ ਦੇਈਦੀਆਂ ਹਰਿਆਣੇ ਦੀਆਂ ਨਸਲਾਂ ਜੋ।
ਆਹ ਨਸਲ।
ਦੂਜਾ ਸੂਆ ਕੱਟੀ ਦਾ, ਹੁਣ 11-12 ਕਿਲੋ ਦੁੱਧ ਤੇ 15 ਪਲੱਸ ਦਊਗੀ।
ਵਾਹ, ਠੀਕ ਆ। ਆ ਜਾਓ, ਆ ਜਾਓ। ਬਹੁਤ ਸੋਹਣੀ ਝੋਟੀ ਹੈ।
ਨਸਲਾਂ ਇੱਥੋਂ ਲੈ ਕੇ ਲੋਕ ਹੁਣ ਦੇਸੀ ਦਾ ਸਾਰੇ ਹਰਿਆਣਾ ਹਰਿਆਣਾ ਕਰੀ ਜਾਂਦੇ।
ਬਹੁਤ ਚੰਗੀ ਝੋਟੀ ਹੈ ਜੀ।
ਹਾਂਜੀ, ਬੜਾ ਜ਼ਿਆਦਾ ਬਹੁਤ। ਏਡੀ ਚੋਣ ਇਦਾਂ ਚੋਲੋ। ਛੇ ਦੰਦ ਮੂੰਹ, ਅਜੇ ਦੰਦੀ ਵੀ ਜਵਾਨ ਨਹੀਂ ਹੋਈ।
ਚੰਗੀ ਝੋਟੀ, ਬਹੁਤ ਸੋਹਣੀ।
ਅਜੇ ਸਾਰੀ 5 ਦਿਨ ਦੀ ਸੂਈ ਹੋਈ ਹੈ।
ਹਾਂਜੀ।
ਸੰਦੀਪ ਜੀ, ਮੁੱਲ ਤੇ ਇਹਦਾ ਭਾਵੇਂ ਆਪਾਂ 1.5 ਕਰੀਏ ਤੇ ਭਾਵੇਂ 40 ਕਰ ਲਈਏ, 30 ਦੀ ਜੈਸ ਨੂੰ ਉਹਦੇ ਚੋਂ ਦੋ ਛੱਡ ਦਾਂਗੇ, ਇੱਕ 28 ਦੀ ਦੇਣੀ।
ਕੀ ਛੋਟ ਕਰਦੇ ਮੌਕੇ ਤੇ?
ਹਾਂ, ਉਹ ਮੌਕੇ ਤੇ ਕਰ ਦਾਂਗੇ ਜੀ।
ਇਹਦੇ ਬਾਰੇ ਦੱਸੋ।
ਆਹ ਦੋ ਦੰਦ ਕੱਟੀ ਹੈ ਜੀ।
ਦੋ ਦੰਦ।
ਹਾਂਜੀ। 5 ਦਿਨ ਦੀ ਸੂਈ ਹੋਈ ਹੈ।
ਅੱਛਾ।
9 ਕਿਲੋ ਹੋਰ ਦੁੱਧ ਹੈ ਜੀ ਇਹਦੇ ਥੱਲੇ।
9 ਕਿਲੋ।
9 ਕਿਲੋ। ਐ ਬਹੁਤ ਜ਼ਿਆਦਾ ਠੰਡੀ ਧੀਰੀ ਹੈ ਕੱਟੀ।
ਬਸ ਠੀਕ ਹੈ।
ਪਹਿਲੇ ਸੂਏ ਦੋ ਦੰਦ ਮੂੰਹ ਦੁੱਗੀ ਜੋ।
ਇਹ ਵੀ ਤੋਰੋ।
ਹਾਂ, ਖੋਲ ਬਾਈ।
ਲਓ ਜੀ, 9 ਕਿਲੋ ਦੁੱਧ ਹੈ ਜੀ, ਇਹ ਵੀ ਦੇਖੋ ਕਰੋ ਜੀ।
ਦੁੱਧ ਦਊ 11-12 ਕਿਲੋ।
11-12 ਕਿਲੋ ਦੁੱਧ ਦਊਗੀ।
ਬਹੁਤ ਜ਼ਿਆਦਾ ਸੀਲ ਠੰਡੀ।
ਚੰਗੀ ਝੋਟੀ, ਸੋਹਣੀ ਝੋਟੀ ਆ, ਜ਼ਬਰ ਪੂਰੀ ਝੋਟੀ, ਨਿੱਕਾ ਸਿੰਗ ਬਿਲਕੁਲ। ਤੇ ਆਹ ਦੇਖੋ, ਕੁਆਲਿਟੀ ਵਾਲੀ ਝੋਟੀ। ਆ ਜਾਓ। ਠੀਕ ਆ। ਵਾਹ ਜੀ। ਅਰੇ ਮੋੜ। ਆ ਜਾਓ, ਲਿਆਓ।
ਆ ਦੰਦ ਵੀ ਪੱਟ ਕੇ ਦਿਖਾ ਦਿਓ ਜੀ। ਆ ਦੰਦ ਵੇਖੋ ਜੀ।
ਨਹੀਂ, ਠੀਕ ਹੈ, ਠੀਕ ਹੈ, ਦੋ ਦੰਦ ਹੀ, ਦੋ ਦੰਦ ਹੀ, ਦੋ ਦੰਦ ਹੀ। ਬਾਕੀ ਬਾਈ ਜੀ, ਗੱਲ ਥੋੜਾ ਕੰਮ ਕਰਨਾ, ਰੋਜ਼ ਦਾ ਕੰਮ ਆਪਣਾ।
ਦੱਸਾਂਗੇ ਜੀ।
ਉਹ ਥੋੜਾ ਕਿ ਦੋ ਦੰਦ ਜਾ ਕੇ ਛੇ ਦੰਦ ਹੀ ਨਿਕਲੇ। ਹਾਂ।
11-12 ਕਿਲੋ ਦੁੱਧ ਦਊਗੀ, ਹੁਣ ਅੱਜ 9 ਕਿਲੋ ਹੈ। ਬਿਲਕੁਲ ਜੀ। ਬਿਲਕੁਲ ਬੱਚਾ ਜੀ ਇਹਦਾ। ਹਾਂ, ਬੱਚਾ ਜੋ ਇਹਦਾ ਤਾਜ਼ਾ।
ਬੋਲੋ, ਬੋਲੋ ਜੀ।
ਸੰਦੀਪ ਜੀ, ਮੁੱਲ ਤੇ ਕਰਨ ਨੂੰ ਭਾਵੇਂ ਆਪਾਂ 25 ਕਰ ਲਈਏ, 30 ਕਰ ਲਈਏ। ਲੱਖ ਤੇ ਲੱਖ ਛੱਡ ਕੇ 95 ਦੀ ਜਿਹੜਾ ਹੈ ਬੱਚਾ ਹੀ ਲਾਉਣਾ ਇਹਨੂੰ ਬਸ।
95,000।
95,000 ਦਾ ਬੱਚਾ ਹੀ ਛੱਡਣਾ ਵਾ ਬਸ।
ਆ ਜਾਓ, ਆ ਜਾਓ, ਆ ਜਾਓ। ਲਓ ਜੀ, ਵੇਖੀ ਚਲੋ, ਰੇਟ ਫਿਕਸ ਭਾਈ ਇਹਨਾਂ ਦੇ।
ਹਾਂ।
ਛੋੜ ਹੀ ਹੋਣੀ ਆ।
ਆਹ ਤੀਜਾ ਸੂਆ ਜੋ ਮੱਝ।
ਖੋਲੋ।
ਬਹੁਤ ਜ਼ਿਆਦਾ ਚੰਗੀ, ਹੁਣ 11 ਕਿਲੋ ਦੁੱਧ ਹੈ।
ਇਹ ਵੀ ਖੋਲੋ।
ਪਰਸੋਂ ਦੀ ਸੂਈ ਆ, ਨਾੜੂ ਦੇਖ ਲਓ ਜੀ।
ਕੱਟੀ।
ਕੱਟੀ ਮਗਰ।
ਆ ਜਾਓ, ਲਿਆਓ।
ਪੂਰੀ ਜੈਡ ਬਲੈਕ ਕੱਟੀ।
ਜੈਡ ਬਲੈਕ ਕੱਟੀ ਹੈ ਜੀ, ਤੇ ਵੇਖੋ ਕਰਾਂ ਜੀ।
ਜੈਡ ਬਲੈਕ ਹੀ ਜੋ ਕੋਈ ਦੋ ਤਿੰਨ ਵਾਲ ਹੀ ਥੱਲੇ ਹੋਣਗੇ।
ਠੀਕ ਆ।
ਤੀਜਾ ਸੂਆ ਫਿਰ ਦੇਖੋ ਮੱਝ। ਅਜੇ ਬੌਲੇ ਤੇ ਆ ਬੱਚਾ ਬੌਲਾ।
ਆ ਜਾਓ, ਆ ਜਾਓ, ਆ ਜਾਓ। ਲਿਆਓ, ਲਿਆਓ, ਲੈ ਜਾਓ।
ਦੂਜਾ ਸੂਆ 15-16 ਕਿਲੋ ਵਾਲੀ ਹੈ।
ਠੀਕ ਆ।
ਅੱਜ 12 ਕਿਲੋ ਹੋਣਾ ਹਾਜ਼ਰ ਹੈ, ਮੈਂ ਥੱਲੇ ਬੌਲਾ ਹੀ।
ਚਲੋ, ਚਲੋ, ਠੀਕ ਹੈ ਬਾਈ ਜੀ। ਹਾਂਜੀ ਫਿਰ।
ਹਾਂਜੀ, ਵੇਖ ਲਓ ਸੰਦੀਪ ਜੀ, ਜਿਵੇਂ ਦੀ ਹੈਗੀ, ਮੁੱਲ ਤੇ ਇਹਦਾ ਕਰਦੇ ਆ 40।
ਹਾਂ।
30 ਤੇ 30 ਦੇ ਦੋ ਛੱਡ ਕੇ 26 ਦੀ, ਇੱਕ 26 ਦੀ ਮੱਝ ਜਿਹੜੀ।
ਇੱਕ 26 ਦੇਣੀ ਆ।
ਹਾਂ, ਬੱਚਾ ਲਾਉਣਾ ਇਹਨੂੰ ਬਸ, ਉਦੋਂ ਮੁੜ ਕੇ ਉਹ ਨਹੀਂ ਜੋ।
ਅੱਜ ਕੀ ਗੱਲ ਆ? ਅਲੀ ਦੀ ਕਿਤੇ ਵੀ ਲੈ ਲੈਣਾ ਵਾ।
ਨਹੀਂ, ਬਾਹਲਾ ਜ਼ਿਆਦਾ ਚੰਗੀ ਹੈ ਜੀ।
ਨਹੀਂ, ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਚਲੋ, ਦੇਖੋ ਜੀ, ਚਾਰ ਝੋਟੀਆਂ ਤੇ ਬਿਲਕੁਲ ਫਿਕਸ ਰੇਟ ਆ, ਬਾਕੀ ਰੇਟ ਬਹੁਤ ਸੋਹਣਾ। ਝੋਟੀਆਂ ਕਰੀਆਂ ਪਰ ਇੱਕ ਤਬਾਹੀ ਹੈ ਜੀ। ਬਾਕੀ ਮੇਰਾ ਵੀਰ ਇੱਥੇ ਆ ਕੇ ਆਹ ਤਸੱਲੀ ਨਾਲ ਚੁਆਈ ਕਰਕੇ ਲੈ ਕੇ ਜਾਓ ਪਾਸ ਆਣਾ ਬਾਈ ਜੀ।
ਹਾਂਜੀ।
ਆ ਜਾਓ, ਆਹ ਚੈੱਕ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਹਾਂਜੀ, ਹਾਂਜੀ, ਆਪਣੀ ਦੋ ਟਾਈਮ ਚੋ, ਤਿੰਨ ਟਾਈਮ ਚੋ।
ਚਲੋ।
ਤਸੱਲੀ ਕਰਕੇ, ਕੋਈ ਗੱਲ ਨਹੀਂ।
ਬਿਲਕੁਲ।
ਹਰਿਆਣੇ ਦੀਆਂ ਝੋਟੀਆਂ ਜੋ ਹਿਸਾਬ ਰਲਦੀਆਂ।
ਬੋਲੋ ਨੰਬਰ।
ਹਾਂਜੀ, ਨੰਬਰ ਆਪਣਾ 81463 ਤੇ 36725।
ਠੀਕ ਆ।
ਹਾਂਜੀ, ਪਿੰਡ ਦੁਲਚੀਪੁਰਾ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।